ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ, ਉਹ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਦਾਤਾ, ਜੋ ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ। ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ। ਮੈਂ ਉੱਡਾਂ ਤੇਰੇ ਸਹਾਰੇ, ਮੈਂ ਉੱਡਾਂ ਤੇਰੇ ਸਹਾਰੇ, ਉਹ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।